ਇਸ ਤੋਂ ਬਾਅਦ ਨਾਬਾ ਦੇ ਐਮਐਲਏ ਗੁਰਦੇਵ ਸਿੰਘ ਦੇ ਮਾਨ ਭੁਖੜ ਹੜਤਾਲ ਤੇ ਬੈਠੇ ਨੇ ਕਾਰਨ ਭੁਖੜ ਹੜਤਾਲ ਇੱਕ ਦਿਨ ਦਾ ਵਰਤ ਰੱਖਿਆ ਹੋਇਆ ਵੀ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜੀ ਬਾਦ ਜੀ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਦਿੱਲੀ ਪੁਲਿਸ ਨੇ ਆਓ ਗੱਲਬਾਤ ਕਰੀਏ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮੈਂ ਇਹ ਸਭ ਕੁਝ ਚਿੱਤ ਕਰਕੇ ਇਹਦੇ ਭੁਖੜ ਦਾ ਹੜਤਾਲ ਲੱਗਿਆ ਹੋਇਆ ਹੈ ਸ਼੍ਰੀ ਕੇਜੀ ਬਾਦ ਜੀ ਦੇ ਨਾਮ ਤੇ ਹੈ ਅੱਜ ਦਾ ਰੂਪਾ ਜਾ ਰਿਹਾ ਹੈ ਜੀ ਦਿਲ ਕਰਦੇ ਜੀ ਜੀ ਅੱਜ ਪੂਰੇ ਦੇਸ਼ ਦੇ ਵਿੱਚ ਭੁਖੜ ਹੜਤਾਲ ਰੱਖੀ ਗਈ ਹੈ ਜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਗਰੰਟੀ ਦੇ ਸਹਿਬਾਨ ਵੱਲੋਂ ਰੋਸ ਵਜੋਂ ਕਿ ਇੱਕ ਨੈਸ਼ਨਲ ਪਾਰਟੀ ਦੇ ਕਨਵੀਨਰ ਔਰ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਲੋਕਾਂ ਲਈ ਬਹੁਤ ਦਿਨ ਰਾਤ ਦੇ ਕਰਕੇ ਕੰਮ ਕਰਦੇ ਆ ਜਿਨ੍ਹਾਂ ਨੇ ਸਿੱਖਿਆ ਦੇ ਵਿੱਚ ਸਿਹਤ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ ਤੇ ਉਹਨਾਂ ਨੂੰ ਮੌਕੇ ਦੀ ਸਰਕਾਰ ਨੇ ਜ਼ਬਰਦਸਤੀ ਫਰਜੀ ਇੱਕ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਦੇ ਵਿੱਚ ਤਿਹਾੜ ਜੇਲ੍ਹ ਵਿੱਚ ਬੰਦ ਕਰਤਾ ਹੈ ਅ ਕੋਈ ਲੀਕਰ ਮਾਫੀ ਦਾ ਕਹਿੰਦੇ ਜੀ ਕੋਈ ਸ਼ਰਾਬ ਘਟਾਲਾ ਤੇ ਉਹਦੇ ਤਹਿਤ ਦਿੱਲੀ ਦੇ ਪਹਿਲਾਂ ਸੁਤੰਦਰ ਜੈਨ ਜੀ ਨੂੰ ਫਿਰ ਮਨੀਸ਼ ਸ਼ੋਧਿਆ ਜੀ ਨੂੰ ਫਿਰ ਸੰਜੇ ਸਿੰਘ ਜੀ ਨੂੰ ਤੇ ਹੁਣ ਅਰਵਿੰਦ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ ਗਿਆ ਤੇ ਅੱਜ ਰੋਜ਼ ਪੱਜੋਂ ਅਸੀਂ ਆਪਣਾ ਰੋਜ਼ ਜਹਾਰ ਕਰਨ ਵਾਸਤੇ ਨਾਪਾ ਦੇ ਵਿੱਚ ਇਹ ਭੁੱਖ ਹੜਤਾਲ ਸਵੇਰੇ 7 ਵਜੇ ਸ਼ੁਰੂ ਕੀਤੀ ਔਰ ਦਿਨ ਸ਼ਬਦ ਤੱਕ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਜਿਹੜੀ ਆ ਇਹ ਅਸੀਂ ਰੱਖੀ ਹੈ ਜੀ ਔਰ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਅਰਵਿੰਦ ਕੇਜਰੀਵਾਲ ਦੇ ਨਾਲ ਦੋ ਸਰਕਾਰਾਂ ਚੱਲਦੀਆਂ ਨੇ ਜੀ ਇੱਕ ਸਰਕਾਰ ਤਾਂ ਲੋਕ ਵੋਟ ਪਾ ਕੇ ਚੁਣਦੇ ਆ ਉਹ ਠੱਕੇ ਸ਼ਾਈ ਵੀ ਕਰ ਸਕਦੀ ਆ ਮਨਮਰਜ਼ੀ ਵੀ ਕਰ ਸਕਦੀ ਆ ਚੰਗਾ ਕੰਮ ਵੀ ਕਰ ਸਕਦੀ ਆ ਮਾੜਾ ਕੰਮ ਵੀ ਕਰ ਸਕਦੀ ਆ ਇੱਕ ਸਰਕਾਰ ਚੱਲਦੀ ਬਾਬੇ ਨਾਨਕ ਦੀ ਬਾਬੇ ਨਾਨਕ ਦੀ ਸਰਕਾਰ ਜਿਹੜੀ ਆ ਨਾ ਜੀ ਉਹਦਾ ਕੈਮਰਾ 24 ਘੰਟੇ ਚੱਲਦਾ ਉੱਥੋਂ ਕੋਈ ਬੱਜ ਨਹੀਂ ਸਕਦਾ ਜੋ ਕਰੂਗਾ ਸੁ ਭਰੂਗਾ ਬਾਬਾ ਪੱਲੇਸ਼ਾਨੇ ਕਹਿੰਦਾ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨਾ ਸੱਚ ਕਦੇ ਵੀ ਦਬਦਾ ਨਹੀਂ ਜਿੰਨੀ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰਨ ਅੱਜ ਪੋਲੀਟਿਕਲ ਤੌਰ ਤੇ ਕਿ ਕੇ ਜੀ ਵਾਲ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਨਾ ਕਰੇ ਆਮ ਆਦੀ ਪਾਰਟੀ ਦਾ ਗਰਾਫ ਉੱਪਰ ਨਾ ਜਾਵੇ ਬੀਜੇਪੀ ਨੂੰ ਡਰ ਪਿਆ ਹੋਇਆ ਹੈ ਵੀ ਅਗਲਾ ਪ੍ਰਧਾਨ ਮੰਤਰੀ ਉੱਤਰ ਡਰ ਹੀ ਹੈ ਡਰਦਾ ਹੈਗਾ ਹੀ ਹੈ ਜੇ ਦੇਖ ਹੀ ਰਿਹਾ ਹੈ ਜੀ ਉਹ ਡਰ ਸਾਰਾ ਸੋ ਇਸ ਕਰਕੇ ਅਸੀਂ ਆਪਣਾ ਰੋਸ ਅਸੀਂ ਆਪਣਾ ਗੁੱਸਾ ਜ਼ਾਹਰ ਕਰਨ ਵਾਸਤੇ ਅੱਜ ਪਟਿਆਲਾ ਗੇਟ ਨਾਪਾ ਦੇ ਵਿੱਚ ਸਵੇਰੇ 7 ਵਜੇ ਤੋਂ ਇਹ ਫਰਤਾਗਰੀ ਸ਼ੁਰੂ ਕੀਤੀ ਹੈ ਪੰਜਾਬ ਪੰਜਾਬ ਲੈਵਲ ਤੇ ਦੇਸ਼ ਲੈਵਲ ਤੇ ਜੀ